ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ, ਇੱਕ ਤੋਕੜ ਗੱਬਣ, ਇੱਕ ਬਾਈ ਸੂਈ ਵੀ ਆ। ਆਓ ਪੁੱਛ ਲੈਨੇ ਬਾਈ ਤੋਂ ਦੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋਈ? ਵਧੀਆ।
ਹਾਂ ਵੀ ਵਧੀਆ।
ਅਹ ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਵਧੀਆ ਰਿਹਾ ਹੈ।
ਵਿਕ ਗਿਆ ਸੀ ਮਾਲ?
ਹਾਂ, ਵਧੀਆ ਮੈਂ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਕਾਲਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਬਹੱਤਰ ਛਿਹੱਤਰ ਤਿੰਨ ਚਾਲੀ।
ਠੀਕ ਹੈ ਬਾਈ। ਬਾਈ ਜਿਹੜੀ ਆ ਜਰਸੀ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਹਿਲੇ ਸੂਏ ਸੂਈ ਵੀ ਆ ਬਈ, ਦੋ ਦੰਦ ਆ।
ਹੂੰ ਹੂੰ ਤੇ ਬੱਚਾ ਮਗਰ ਕੀ?
ਮਗਰ ਵੱਛੀ ਆ ਬਈ।
ਵੱਛੀ ਬਹੁਤ ਚੰਗੀ ਹੈ ਨਾ।
ਮਹੀਨਾ ਕੁ ਹੋ ਗਿਆ ਸੂਈ ਨੂੰ ਬਈ।
ਸਿੰਗ ਦਿਖਾਏ ਲੱਗਦੇ ਆ ਹਨਾ।
ਸਿੰਗ ਦਿਖਾ ਤੇ ਜੀ ਅਗਲੇ ਨੇ ਦੁੱਧ ਵਾਲਾ ਛੱਡਿਆ ਹੋਇਆ।
ਠੀਕ ਆ, ਦੁੱਧ ਵਾਲਾ ਛੱਡਿਆ ਵਾ।
ਦੁੱਧ ਵਾਲਾ ਛੱਡਿਆ ਹੋਇਆ ਬੱਚੀ ਦਾ, ਬੱਚੀ ਦਾ ਵਾਲੀ ਚੰਗੀ ਹੈ, ਦੁੱਧ ਵਾਲਾ ਛੱਡਿਆ ਹੋਇਆ।
ਬੱਚੀ ਦੇਖੋ, ਬੱਚੀ ਕੁਆਲਿਟੀ ਦੀ ਆ, ਫੇਸ ਫੂਸ ਸਿੰਗ ਸੁੰਗ ਓਕੇ ਆ, ਸਾਰਾ ਕੁਝ ਦਿਖਾਏ ਵੀ ਆ ਬਾਈ। ਤੇ ਝੋਲੀ ਚੈੱਕ ਕਰ ਲਿਓ, ਝੋਲੀ ਕਰਮ ਵਾਲੀ ਦੀ ਬਹੁਤ ਚੰਗੀ ਆ, ਕੱਲਾ ਕੱਲਾ ਥਣ। ਕਿੰਨਾ ਦੁੱਧ ਦੱਸਿਆ ਸੀ?
ਚੌਦਾਂ ਲੀਟਰ ਦੁੱਧ ਤਿਆਰ ਆ ਬਈ।
ਨੈਟ ਤਿਆਰ ਆ, ਚਾਹੇ ਦੋ ਡੰਗ ਚੋਲੇ ਬਈ ਅਗਲਾ।
ਹਾਂ,
ਠੀਕ ਆ, ਅਡਰ ਬੜਾ ਚੰਗਾ ਬਾਈ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਕਿਵੇਂ?
ਚਵਾਈ ਹੈ ਪੂਰੀ ਰੂੰ ਵਰਗੀ ਹੈ ਜਵਾਰ ਤੇ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਯਾਦ ਬਰੀਡ ਫੁੱਲ ਚੰਗੀ ਆ, ਕੱਦ ਵੱਡ ਠੀਕ ਆ, ਅਡਰ ਚੰਗਾ, ਥਣ ਚੰਗਾ, ਦੁੱਧ ਬਾਈ ਨੇ ਬਹੁਤ ਚੰਗਾ ਦੱਸਿਆ ਗਾ। ਤੇ ਮੁੱਲ ਕੀ ਰਹੂਗਾ ਇਹਦਾ?
ਮੁੱਲ ਬਈ ਆਪਾਂ ਫੋਨ ਤੇ ਹੀ ਕਰਾਂਗੇ, ਜਾਇਜ਼ ਹੀ ਕਰਾਂਗੇ।
ਠੀਕ ਆ, ਮੁੱਲ ਇਹਦਾ ਫੋਨ ਤੇ ਹੋਊ, ਮੁੱਲ ਬਿਲਕੁਲ ਜਾਇਜ਼ ਹੋਊਗਾ। ਤੋਰਾ ਤਾਰਾ ਅਡਰ ਆਰਡਰ ਚੰਗਾ, ਚੰਗੀ ਆ ਬਈ। ਬਾਕੀ ਗਰਮੀ ਘੱਟ ਮੰਨੂ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਠੰਡੀ ਠੁੰਡੀ ਫੁੱਲ ਚ ਬਾਈ ਨੂੰ।
ਹਾਂ, ਠੰਡੀ ਠੰਡੀ ਤੇ ਭਾਵੇਂ ਕੋਈ ਮਰਜ਼ੀ ਚੋਈ ਚੱਲ।
ਠੀਕ ਆ, ਮੁੱਲ ਤਾਂ ਜਾਇਜ਼ ਹੀ ਹੋਊਗਾ ਨਾ।
ਹਾਂ, ਜਾਇਜ਼ ਹੀ ਕਰਾਂਗੇ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਰੱਖਾਂਗੇ ਬਾਈ, ਤੇ ਰੱਖਾਂਗੇ ਬਿਲਕੁਲ ਜਾਇਜ਼। ਵੱਡੀ ਗੱਲ ਬੱਚਾ ਮਗਰ ਵੱਛੀ ਬੜੀ ਕੁਆਲਿਟੀ ਵਾਲੀ ਆ ਬਾਈ, ਵੱਛੀ ਬਹੁਤ ਚੰਗੀ ਆ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਪਹਿਲਾ ਸੂਆ ਸੂਈ ਆ, ਦੂਜੇ ਨੂੰ ਗੱਭਣ ਤਿਆਰ ਆ ਬਈ।
ਕਿੰਨੇ ਟਾਈਮ ਦੀ ਗੱਭਣ ਆ ਬਾਈ ਇਹ?
ਇਹ ਤਿੰਨ ਮਹੀਨੇ ਚੈੱਕ ਪਾਸ ਆ ਬਈ।
ਠੀਕ ਆ, ਦੁੱਧ ਕਿੰਨਾ ਬਾਈ ਹੁਣ?
ਦੁੱਧ ਹੈਗਾ ਸੱਤ ਕਿਲੋ।
ਨੈਟ ਤਿਆਰ ਆ?
ਹਾਂ, ਨੈਟ ਤਿਆਰ ਆ।
ਅਡਰ ਬਹੁਤ ਚੰਗਾ ਹਨਾ, ਅਡਰ ਚੰਗਾ ਬਾਈ, ਥਣ ਬਹੁਤ ਚੰਗਾ।
ਹਾਂ, ਚਵਾਈ ਚੂਈ ਪੂਰੀ ਵਧੀਆ।
ਠੀਕ ਆ, ਖੋਲੀ ਬਾਈ, ਤੋੜ ਕੇ ਦਿਖਾ ਦੇ। ਕੱਦ ਵੱਡ ਠੀਕ ਆ, ਪ੍ਰਿੰਟ ਪ੍ਰਿੰਟ ਚੰਗਾ, ਬਾਕੀ ਤੋਰਾ ਤਾਰਾ ਦਿਖਾ ਦਿਆਂਗੇ। ਫੇਸ ਫੂਸ ਵੀ ਕਰਮ ਵਾਲੀ ਦਾ ਚੰਗਾ ਗਾ, ਚੰਗੀ ਆ, ਯਾਦ ਬਰੀਡ ਫੁੱਲ ਚੰਗੀ ਆ, ਤੋਰਾ ਤਾਰਾ ਬਹੁਤ ਚੰਗਾ ਬਾਈ।
ਰਾੜੋ।
ਗੱਭਣ ਆ, ਚੈੱਕ ਪਾਸ ਆ, ਆਪਦੀ ਤਸੱਲੀ ਬਾਈ ਜ਼ਰੂਰ ਕਰਵਾ ਲਿਓ। ਮੁੱਲ ਇਹਦਾ ਵੀ ਫੋਨ ਤੇ ਹੋਊ।
ਹਾਂ, ਇਹਦਾ ਵੀ ਫੋਨ ਤੇ ਜਾਇਜ਼ ਹੀ ਕਰਾਂ।
ਠੀਕ ਆ, ਮੁੱਲ ਬਾਈ ਇਹਦਾ ਵੀ ਫੋਨ ਤੇ ਹੋਊਗਾ। ਮੁੱਲ ਬਿਲਕੁਲ ਬਾਈ ਕਹਿੰਦਾ ਵੈੜ ਦੇ ਹਿਸਾਬ ਨਾਲ ਜਾਇਜ਼ ਹੀ ਕਰਾਂਗੇ। ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਥਣ ਥੁਣ ਚੰਗਾ, ਚੰਗੀ ਆ ਵੈੜ। ਨਗ ਬਾਈ ਕੋਲੇ ਦੋ ਸੀ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।